ਇਹ ਤਰਸਦੇ ਪਏ ਨੇ ਕਿ ਜਿੱਦਣ ਦਾ ਗੁਰੂ ਗ੍ਰੰਥ ਸਾਹਿਬ ਜੀ ਗਿਆ, ਸਾਡੀ ਆਤਮਾ ਚਲੀ ਗਈ ਹੈ, ਆਤਮਾ ਚਲੀ ਗਈ ਹੈ। ਉਹ ਆਤਮਾ ਨੂੰ ਲੁੱਟਣ ਵਾਲੇ ਵੀ ਸਾਡੇ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਚੱਕ ਕੇ ਲੈ ਕੇ ਗਏ ਨੇ, ਤੋੜਤਾ ਇਹਨਾਂ ਨੂੰ ਇਹਨਾਂ ਲੋਕਾਂ ਨੇ। तो वो तो ग्रंथ लेके चले गए थे।
वो लेकर गए।
और हमारे समय में जो गिरे यहाँ से गया है, तो जब से हमारे लोगों की पूरी आत्मा जली हुई है।
ਵਾਹਿਗੁਰੂ।
वाहिगुरु।
जो आए आप मेरे लिए गुरु महाराज बन के आए।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
पीर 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 आपकी।
अनकटर थी, जमिया वगैरह, पूरे सामान वगैरह, वस्त्र वगैरह सब थे यहाँ गुरु नानक देव जी के।
अच्छा।
हाँ, यहाँ से अमृतसर के कुछ लोग आए थे, तो यहाँ से भी लेकर गए थे।
जो हस्तलिखित स्वरूप था गुरु ग्रंथ साहिब जी का, हाथों से लिखा हुआ, यहाँ से भी उठा के लेके चले गए।
हाँ हाँ, लिखा लेकर चले गए।
आत्मा चलेगी लेकिन शरीर यहाँ है उनका।
ਬੋਲੇ ਸੋ ਨਿਹਾਲ। ਮੋਬਾਈਲਾਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਵਸਿਆ ਹੋਇਆ, ਇਹਨਾਂ ਦੇ ਮੋਬਾਈਲਾਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਹੈ। ਹੋਰ ਹੋਰ ਕਿੱਦਾਂ ਦੀ ਹੁੰਦੀ ਹੈ ਸਿੱਖੀ, मुझे बता तो दो, कैसी होती है सिक्खी? ये पता क्या बोल रहे हैं कि जब से आप नहीं आए हमारे लिए गुरु महाराज आ गए, आप संगत नहीं आए हमारे लिए गुरु नानक आ गए आप।
थोड़ा बाकी थोड़ा ना जब गुरुमुखी कहलाएंगे, प्याला पीएंगे।
जी का प्याला पियो बोलते।
गुरु जी का पहला अमृत छकोगे तब सिख कहाओगे, तब पाठ करोगे। वाह।
इतनी खुशी होती है कि ये मोहल्ला ऐसा है कि यहाँ मांस मटन दारू वारू बीड़ी सिगरेट पीने वाला, तंबाकू खाने वाला कोई नहीं।
ਬੋਲੇ ਸੋ ਨਿਹਾਲ।
सत श्री अकाल।
ਗੁਰੂ ਮਹਾਰਾਜ ਨੇ ਭੇਜਾ ਹਮੇਂ। ਇੱਕ ਜਗ੍ਹਾ ਤੇ ਪਤਾ ਨਹੀਂ ਕਿੰਨੇ ਕ ਜਗ੍ਹਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੱਕ ਕੇ ਲੈ ਗਏ, ਔਰ ਪਰ ਇਹ ਟੁੱਟੇ ਨਹੀਂ ਹੈ। ਅੱਜ ਵੀ ਗੁਰੂ ਨਾਨਕ ਸਾਹਿਬ ਜੀ ਦੇ ਪੂਰੇ ਮੁਹੱਲੇ ਦੇ ਵਿੱਚ ਦੱਸਦੇ ਕੋਈ ਮਾਸ ਮੀਟ ਨਹੀਂ ਖਾਂਦਾ। और मैं एक बेनती करता हूँ मोबाइल के जरिए, खबरदार हो जाओ वो लोग जो गुरु ग्रंथ साहिब जी उठा के लेके गए, अब मत उठा जाना। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਆਪ ਮਾਰਗ ਦਿਖਾ ਦਿੰਦੇ ਨੇ, ਆਪ ਉਸ ਰਸਤੇ ਪਾ ਦਿੰਦੇ ਨੇ ਜਿਹੜੇ ਰਸਤਿਆਂ ਦੇ ਉੱਤੇ ਗੁਰੂ ਸਾਹਿਬ ਜੀ ਨੇ ਖੋਜ ਕਰਵਾਉਣੀ ਹੁੰਦੀ ਹੈ। ਅਸੀਂ ਜਦੋਂ ਇਸ ਮਾਰਗ ਤੇ ਚੱਲਦੇ ਹੋਏ ਜਬਲਪੁਰ ਦੇ ਵਿੱਚ ਪਹੁੰਚਦੇ ਹਾਂ ਤਾਂ ਜਬਲਪੁਰ ਦੇ ਵਿੱਚ ਸਾਨੂੰ ਇੱਕ ਬੋਰਡ ਦਿਖਾਈ ਦਿੰਦਾ ਹੈ, ਜਿਹਦੇ ਉੱਤੇ ਇੱਕ ਨਕਸ਼ਾ ਬਣਿਆ ਹੋਇਆ ਸੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮਾਰਗ ਦਾ। ਉਸ ਨਕਸ਼ੇ ਦੇ ਉੱਤੇ ਇੱਕ ਸ਼ਹਿਰ ਦਾ ਨਾਮ ਆਉਂਦਾ ਹੈ ਅਮਰਾਵਤੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਮਰਾਵਤੀ ਹੋ ਕੇ ਜਾਂਦੇ ਨੇ। ਸਾਡੀ ਟੀਮ ਨਾਗਪੁਰ ਤੋਂ ਚੱਲ ਕੇ ਡੇਢ ਸੌ ਕਿਲੋਮੀਟਰ ਅਮਰਾਵਤੀ ਪਹੁੰਚ ਜਾਂਦੀ ਹੈ। ਗੁਰਦੁਆਰਾ ਸਾਹਿਬ ਸਿੰਘ ਸਭਾ, ਇੱਥੇ ਦੋ ਤਿੰਨ ਦਿਨ ਅਸੀਂ ਰੁਕਦੇ ਹਾਂ। ਇੱਕ ਕਥਾ ਦਾ ਸਮਾਗਮ ਵੀ ਕੀਤਾ ਜਾਂਦਾ ਹੈ। ਇੱਥੋਂ ਹੀ ਸਾਡੀ ਖੋਜ ਸ਼ੁਰੂ ਹੋ ਜਾਂਦੀ ਹੈ। ਇਤਿਹਾਸ ਦੇ ਉਸ ਨਕਸ਼ੇ ਦੇ ਮੁਤਾਬਕ ਪਤਾ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਕੋਈ ਇੱਥੇ ਅਸਥਾਨ ਹੋਵੇਗਾ।
ਇੱਥੇ ਵੀ ਪਤਾ ਲੱਗਦਾ। ਸੋ ਪੂਨੇ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਜੋ ਸਾਈਕਲ ਸੁਸਾਇਟੀ ਦੇ ਅੰਦਰ ਰਹਿੰਦੇ ਨੇ, ਉਹਨਾਂ ਦੇ ਵੱਲੋਂ ਵੀ ਹਰੀ ਝੰਡੀ ਮਿਲ ਜਾਂਦੀ ਹੈ ਵੀ ਹਾਂ, ਅਸੀਂ ਪੁਰਖਿਆਂ ਤੋਂ ਸੁਣਿਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਮਰਾਵਤੀ ਆਉਂਦੇ ਨੇ। ਆਖਰ ਪੁੱਛਦੇ ਪੁੱਛਦੇ ਅਸੀਂ ਇੱਕ ਮੁਹੱਲੇ ਵਿੱਚ ਪਹੁੰਚਦੇ ਹਾਂ ਜਿਹਦਾ ਨਾਮ ਔਰੰਗਾਪੁਰ ਹੈ। ਇੱਥੇ ਆ ਕੇ ਪਤਾ ਲੱਗਦਾ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਮੰਨਣ ਵਾਲੇ ਲੋਕ ਤਰਸਦੇ ਪਏ ਨੇ, ਰੋਂਦੇ ਪਏ ਨੇ, ਉਹ ਸਿੱਖੋ ਤੁਸੀਂ ਸਾਨੂੰ ਗਲ ਦੇ ਨਾਲ ਲਾ ਲਓ। ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤੇ ਪਤਾ ਲੱਗਦਾ ਨਦੀ ਦੇ ਕਿਨਾਰੇ ਦੇ ਉੱਤੇ ਇਹ ਜੋ ਆਪ ਜੀ ਅਸਥਾਨ ਵੇਖ ਰਹੇ ਹੋ, ਇਸ ਅਸਥਾਨ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਉਂਦੇ ਨੇ, ਸੰਗਤਾਂ ਨੂੰ ਗੁਰਬਾਣੀ ਦੇ ਲੜ ਦੇ ਨਾਲ ਲਾਉਂਦੇ ਨੇ, ਅਕਾਲ ਪੁਰਖ ਦੇ ਨਾਲ ਜੋੜਦੇ ਨੇ। ਜਾਤਾਂ ਪਾਤਾਂ ਤੋਂ ਉੱਤੇ ਉੱਠ ਕੇ ਜਿਹੜੇ ਲੋਕਾਂ ਨੂੰ ਜਾਤਾਂ ਪਾਤਾਂ ਕਰਕੇ ਦੂਰ ਕਰ ਦਿੱਤਾ ਗਿਆ ਸੀ, ਪਰਮੇਸ਼ਰ ਦਾ ਨਾਮ ਜਪਣ ਤੱਕ ਵਾਹਿਗੁਰੂ ਦੀ ਬੰਦਗੀ ਕਰਨ ਦਾ ਅਧਿਕਾਰ ਨਹੀਂ ਸੀ, ਕੰਨ ਦੇ ਵਿੱਚ ਛਿੱਕਾ ਢਾਲ ਕੇ ਪਾਇਆ ਜਾਂਦਾ ਸੀ, ਉਹਨਾਂ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਆਪਣੇ ਗਲ ਦੇ ਨਾਲ ਲਾਇਆ ਜੀ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਅਸੀਂ ਭੰਗੀ ਸਮਾਜ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਕਈ ਵਾਰ ਅਸੀਂ ਚੂੜਾ ਸ਼ਬਦ ਵਰਤਦੇ ਹਾਂ। ਮਾਫ ਕਰਨਾ, ਜਾਤ ਕੋਈ ਵੱਡੀ ਛੋਟੀ ਨਹੀਂ ਹੁੰਦੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਪਰ ਅੱਜ ਅਸੀਂ ਲੋਕ ਹੀ ਕਿਤੇ ਨਾ ਕਿਤੇ ਡੇਰਾਵਾਦ ਵਿੱਚ ਆ ਕਰਕੇ ਜਾਤਾਂ ਪਾਤਾਂ ਦੇ ਨਾਮ ਦੇ ਉੱਤੇ ਇਹਨਾਂ ਲੋਕਾਂ ਨੂੰ ਆਪਣੇ ਤੋਂ ਦੂਰ ਕਰ ਰੱਖਿਆ। ਜਦੋਂ ਅਸੀਂ ਇਸ ਸਥਾਨ ਦੇ ਉੱਤੇ ਆ ਕੇ ਦਰਸ਼ਨ ਕੀਤੇ, ਬਜ਼ੁਰਗ ਧਾਹ ਮਾਰ ਕੇ ਰੋ ਪਿਆ। ਉਹ ਤੁਹਾਡੇ ਅੰਮ੍ਰਿਤਸਰ ਤੋਂ ਕੁਝ ਲੋਕ ਆਉਂਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਚੱਕ ਕੇ ਲੈ ਜਾਂਦੇ ਨੇ।
ये पंजाब से कुछ लोग आए, वो बहुत गल गया था, वो पुराना हो गया था, तो बोले हम ये ले जाते हो।
हाँ, पुराना हो गया था। हाँ हाँ।
हाँ, यहाँ से अमृतसर के कुछ लोग आए थे गुरुद्वारे वाले, जैसे उनके हिंदुस्तान में एक मुहिम चालू थी, सभी गुरुद्वारों के वो लेके जा रहे थे ना, गुरु ग्रंथ साहिबान, कटा, जामिया वगैरह, तो यहाँ से भी लेकर गए थे।
हम्म हम्म हम्म। जो हस्तलिखित स्वरूप था गुरु ग्रंथ साहिब जी का, हाथों से लिखा हुआ, यहाँ से भी उठा के लेके चले गए।
हाँ हाँ, लिखा लेकर चले गए थे कि वो पंजाब लेकर गए हुए अमृतसर, ऐसा हमको बोलते हैं वो लोग, क्योंकि हम यहाँ पे सेवाकारी है बोले तो बहुत सालों से सेवा दे रहे हैं और हमारा पूरा एरिया यहाँ पे सेवा देता है।
हम्म हम्म हम्म। अच्छा,
हमारे समाज के लोग बेलपुरा, मसानगंज, ये मोहल्ला, ये जुलूस के साथ में ये ग्रंथ साहब यहाँ लाए,
यहाँ लेकर आए, तो वो तो ग्रंथ लेके चले गए थे, ये वो लेके चले गए, फिर आप ग्रंथ लेकर आए।
वो लेकर गए। हाँ,
अब कितने समाज के लोग हैं जो गुरु नानक देव जी को मानते हैं?
यहाँ पूरा मोहल्ला है।
ਪੂਰਾ ਮੁਹੱਲਾ ਹੈ। ਪਰ ਸਾਡੇ ਲੋਕਾਂ ਦੇ ਕੋਲੋਂ ਸਰੀਰ ਖੋਹ ਲਿਆ, ਆਤਮਾ ਨੂੰ ਖੋਹ ਨਹੀਂ ਸਕੇ।
हमारा बोलना ऐसा आ रहा है आपको, जितने आप लोग आए, हमारा सबसे बड़ा ये बहुत बड़ा उपकार होगा आपका।
ਵਾਹਿਗੁਰੂ।
वाहिगुरु। आप लोग सोचते हैं कि हम भंगी समाज के लोग हैं कि यहाँ सारे बातें ऐसी कुछ चलती है, ऐसा कुछ भी नहीं। यहाँ पे यहाँ एकदम सत्य और विचार से एकदम हमारे जो बच्चे, हमारे घर के बुजुर्ग, पुराने लोग जो हमारे, हमने तो आज तक देखी नहीं, इन्होंने भी देखी नहीं है कब आया कब नहीं करके।
ਵਾਹਿਗੁਰੂ
वाहिगुरु। लेकिन कैसा ये हम जब से हमारे होश संभाले हमने और हमारे समय में जो गिरे यहाँ से गया है, तो जब से हमारे लोगों की पूरी आत्मा जली हुई है।
ਵਾਹਿਗੁਰੂ।
वाहिगुरु। लेकिन जब से फिर हमारे जो बाबा जी है, ये है, ये यहाँ सेवा करते रहते हैं यहाँ पे। लेकिन हम वो समय में रोक रहे थे सब वो लोगों को, छोटे बन के अंदर गाड़ियाँ लेके आए थे, वो दस बारह गाड़ियाँ आई थी वो समय के अंदर, तो हम लोग उनको रोक रहे थे।
अच्छा,
ये लोग भी कैसा ड्यूटी पानी लोग, मुझे सुबह बताया मैंने आपको कि हम सुबह पाँच बजे निकल जाते हैं और हम आते हैं बारह एक बजे दो बजे तक के। तो वो समय में वो लोग आगे थे और वो लोगों ने यहाँ से लेके चले गए थे वो।
धोखा किया आपके साथ।
हाँ, और खंड हो गया करके।
वो बोले ये खंड हो गया, खंडन हो गया बोले, पन्ने उसके गल गए थे एकदम, छोटा ग्रंथ साहब था, कोरा था वो,
और ये लोग बोले पन्ना बेचते, बोले कन्या अपने रोड पे दिखते, पेपर के टुकड़े लाए थे कुछ, उन्होंने कैसे उठा के तो वो चले गए अपने यहाँ से। लेकिन कैसा है वो चले, आत्मा चलेगी लेकिन शरीर यहाँ है उनका।
पंजाब से आए बोले आप लोग।
ਬੋਲੇ ਸੋ ਨਿਹਾਲ।
मेरी सबसे बस ये विनंती है कि जैसा गुरुद्वारा सब दूर बना है कि ऐसे गुरुद्वारा अपना औरंगपुर में बन जाए, कि समिति से जो भी जिससे शक्ति अनुसार बने, तो एक बार गुरुद्वारा इसको बनाने का अपना अपना सहयोग करे करके।
ਸੰਗਤ ਜੀ, ਆ ਤਰਸਦੇ ਪਏ ਨੂੰ ਇੱਥੇ ਗੁਰਦੁਆਰੇ ਦੀ ਲੋੜ ਹੈ। ਇਹ ਤਰਸਦੇ ਪਏ ਨੇ ਕਿ ਜਿੱਦਣ ਦਾ ਗੁਰੂ ਗ੍ਰੰਥ ਸਾਹਿਬ ਜੀ ਗਿਆ, ਸਾਡੀ ਆਤਮਾ ਚਲੀ ਗਈ ਹੈ, ਆਤਮਾ ਚਲੀ ਗਈ ਹੈ। ਉਹ ਆਤਮਾ ਨੂੰ ਲੁੱਟਣ ਵਾਲੇ ਵੀ ਸਾਡੇ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਚੱਕ ਕੇ ਲੈ ਕੇ ਗਏ ਨੇ, ਤੋੜਤਾ ਇਹਨਾਂ ਨੂੰ ਇਹਨਾਂ ਲੋਕਾਂ ਨੇ। ਇੱਕ ਜਗ੍ਹਾ ਤੇ ਪਤਾ ਨਹੀਂ ਕਿੰਨੇ ਕੁ ਜਗ੍ਹਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੱਕ ਕੇ ਲੈ ਗਏ ਔਰ ਪਰ ਇਹ ਟੁੱਟੇ ਨਹੀਂ ਹੈ। ਅੱਜ ਵੀ ਗੁਰੂ ਨਾਨਕ ਸਾਹਿਬ ਜੀ ਦੇ ਪੂਰੇ ਮੁਹੱਲੇ ਦੇ ਵਿੱਚ ਦੱਸਦੇ ਕੋਈ ਮਾਸ ਮੀਟ ਨਹੀਂ ਖਾਂਦਾ। पुणे शहर में वाल्मीकि समाज के पास भी हस्तलिखित गुरु ग्रंथ साहिब है। हाँ, छिंदवाड़ा में भी है।
जय जय
तो गुरु ग्रंथ साहिब जी बहुत जगह पे। और मैं एक बेनती करता हूँ मोबाइल के जरिए, खबरदार हो जाओ वो लोग जो गुरु ग्रंथ साहिब जी उठा के लेके गए, अब मत उठा जाना, अब इनके पास डंडा तैयार पक्का रहेगा। बोलो वाहेगुरु। अब डंडा तैयार रहेगा, मत गुरु ग्रंथ साहिब उठा के लेके चले जाना। ਅੱਜ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਵਸਦੇ ਨੇ। ਇਹਨਾਂ ਲੋਕਾਂ ਵੱਲੋਂ ਸਾਨੂੰ ਉਹ ਨਦੀ ਦਾ ਕਿਨਾਰਾ ਵਿਖਾਇਆ ਗਿਆ। ਜਦੋਂ ਦਾਸ ਨੇ ਗੱਲ ਕੀਤੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿੱਥੇ ਜਾਂਦੇ ਸੀ ਉੱਥੇ ਰੁੱਖ ਜਾਂ ਖੂਹ ਮੌਜੂਦ ਹੁੰਦਾ ਸੀ, ਸਾਨੂੰ ਇਹਨਾਂ ਲੋਕਾਂ ਵੱਲੋਂ ਦੱਸਿਆ ਗਿਆ ਇਹ ਜਗ੍ਹਾ ਦੇ ਉੱਤੇ ਖੂਹ ਮੌਜੂਦ ਸੀ ਜੋ ਪੂਰ ਦਿੱਤਾ ਗਿਆ, ਇੱਕ ਰੁੱਖ ਵੀ ਮੌਜੂਦ ਸੀ ਜੋ ਕੱਟ ਦਿੱਤਾ ਗਿਆ।
यहाँ कुआं था, बहुत साल पहले बंद हो गया वो।
ठीक है,
तो वहाँ नीम का पेड़ था, यहाँ कुआं था, कुआं था, यहाँ हंड्रेड परसेंट कुआं था।
यहाँ कुआं था, हम्म, नीम का पेड़ झाड़ था वहां पे, यहाँ पे कुआं था।
हाँ था नीम का पेड़, यहाँ कुआं था।
हाँ, तो गुरु नानक देव जी जहाँ पे आए हैं, नदी के किनारे हो, वहाँ पे हंड्रेड परसेंट जो कुछ निशानियां हैं, वो कुआं जरूर होना चाहिए था, तो कुआं यहाँ पे था।
हाँ, था कुआ।
आपने अपने आंखों से देखा है?
देखे, हमने भी देखे वो कुआ।
हम खुद हम हम खुद सफा करते थे ना उसको कुएं को।
अच्छा, आपने भी। अच्छा अच्छा।
हाँ, जिसको तैरना आता वो करो भाई, और रस्सी बांध के रख देते थे और तो बाटलियाँ वाटलियाँ ये आया वो फिर सब कचरा वचरा क्या निकाल के फेंक दे रहे थे।
हम्म हम्म हम्म
ऐसा पूरा नदी का नदी भी थी पहले, पूरा नाला बन गया फिर वो।
हम्म। नदी थी, नदी तो, तो नाले सभी, अब तो गंगा भी नाला बन रही है, सफाई नहीं कर रहे हम नदी के किनारे, क्योंकि गुरु नानक देव जी उस समय नदियों के किनारे किनारे चलते थे।
ये दो समाधि है, बहुत पुरानी है ये।
ਹੂੰ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਕਰਦੇ ਰਹੇ। ਇਹ ਬਜ਼ੁਰਗ ਅੱਜ ਤਕਰੀਬਨ ਤਕਰੀਬਨ ਉਸ ਮੌਤ ਦੇ ਕਿਨਾਰੇ ਤੇ ਨੇ ਜੋ ਕਦੇ ਵੀ ਆ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰੋਜ਼ ਸੇਵਾ ਕਰਦੇ ਨੇ, ਇਹਨਾਂ ਲੋਕਾਂ ਨੂੰ ਜੋੜ ਕੇ ਰੱਖਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਹੀ ਤੁਹਾਡਾ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਜੀ ਜਦੋਂ ਤੋਂ ਲੈ ਕੇ ਇਸ ਜਗ੍ਹਾ ਤੇ ਮੌਜੂਦ ਨੇ, ਅੱਜ ਇੱਥੇ ਇੱਕ ਨਵਾਂ ਸਰੂਪ ਦੇ ਕੇ ਚਲੇ ਗਏ ਨੇ। ਪੁਰਾਤਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਨਿਸ਼ਾਨੀਆਂ ਚੱਕ ਕੇ ਲੈ ਗਏ ਨੇ, ਤੋੜ ਕੇ ਚਲੇ ਗਏ ਲੋਕਾਂ ਨੂੰ, ਪਰ ਇਹ ਟੁੱਟੇ ਨਹੀਂ ਹੈ। ਅਸੀਂ ਇਹਨਾਂ ਲੋਕਾਂ ਦੇ ਨਾਲ, ਅਸੀਂ ਇਸ ਸੰਗਤ ਦੇ ਨਾਲ ਕਈ ਦਿਨ ਬਤੀਤ ਕੀਤੇ, ਇਹਨਾਂ ਦੇ ਅਥਰੂ ਨਹੀਂ ਵੇਖੇ ਜਾ ਰਹੇ ਸੀ। नाम क्या है आपका? वंशी बाबा जी।
हाँ, इसमें क्या नहीं, सब कुछ है।
हाँ,
जी, जो करा गुरु महाराज का रोया बाबा जी मार रहा नहीं, जब गुरुमुखी क्या लाएंगे प्याला पीएंगे।
गुरु जी का पहला अमृत छकोगे तब सिख कहाओगे, तब पाठ करोगे। वाह, धन्यवाद धन्यवाद धन्यवाद।
इसमें क्या नहीं है, सब कुछ है वहाँ। आप जो आए उन्होंने खींच के लाए ना, वो घर में बैठे के भी आए ना।
बाग खींच के ले, गुरु खींच के लेकर आया हमें भी।
ये जो सच्चे मन से आता उसकी सारी बात।
ਕਮੇਟੀ ਨੂੰ ਬੇਨਤੀ ਕੀਤੀ, ਚਲੋ ਚੱਲੀਏ। ਸਿੰਧੀ ਪਰਿਵਾਰ ਦੀਆਂ ਦੋ ਬੱਚੀਆਂ ਸਾਡੇ ਨਾਲ ਇਸ ਜਗ੍ਹਾ ਤੇ ਪਹੁੰਚੀਆਂ, ਉਹਨਾਂ ਨੇ ਸੇਵਾ ਵੀ ਕਰਵਾਈ। ਫਿਰ ਅਗਲੇ ਦਿਨ ਇੱਥੇ ਲੋਕਾਂ ਦਾ ਇਕੱਠ ਹੋਇਆ, ਸਾਰੀ ਸੰਗਤ ਆਈ, ਇੱਕ ਪ੍ਰੋਗਰਾਮ ਰੱਖਿਆ ਗਿਆ ਔਰ ਇਹਨਾਂ ਦੇ ਦਿਲਾਂ ਦੇ ਬਲਬਲੇ ਤੁਹਾਡੇ ਤੱਕ ਪਹੁੰਚ ਜਾਣ। ਸੰਗਤ ਜੀ, ਦੇਖੋ ਕਿੱਦਾਂ ਤਰਸਦੇ ਪਏ ਨੇ। ਸੁਣੋ ਉਸ ਸਮੇਂ ਕਿਹੜਾ ਮਾਹੌਲ ਬਣਦਾ ਏ।
जो आए आप मेरे लिए गुरु महाराज बन के आए।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
फिर हाँ, फिर बगैर आपके से कौन सा काम होता।
ਵਾਹਿਗੁਰੂ।
हाँ हाँ, मैं तो जन्म की पूंजी का महाराज किसकी आपकी।
गुरु महाराज ने भेजा हमें। ये पता क्या बोल रहे हैं कि जब से आप नहीं आए हमारे लिए गुरु महाराज आ गए, आप संगत नहीं आए हमारे लिए गुरु नानक आ गए आप।
हाँ हाँ, थोड़ा बाबूजी थोड़ा ना।
सब आगे पीछे सब तोड़ा।
वाहेगुरु। वो तोड़ दिया था पहले यहाँ पे, है नहीं?
यहाँ झाड़ था नीम का।
नीम का झाड़ था। मुझे बोल के बता रहे थे कि मैं रो रहा था, मेरे आंसू यहाँ पे गुरु ग्रंथ साहिब के ऊपर गिर रहे थे कि मत लेके जाओ गुरु ग्रंथ साहिब जी को, जब तक मैं जिंदा हूं मैं गुरु ग्रंथ साहिब जी की सेवा करूंगा।
तो नानक जी के आशीर्वाद से जो भी छतर छाया है नानक जी की, वो घर परिवार में सब सुख शांति और समृद्धि है। वो हिसाब से हम यहाँ की साफ सफाई मेंटेनेंस जो भी रहता है हमारे शक्ति अनुसार करते हैं।
ਵਾਹਿਗੁਰੂ।
ਵਾਹਿਗੁਰੂ ਜੀ।
ਔਰ ਗੁਰੂ ਨਾਨਕ ਦੇਵ ਜੀ ਤੋਂ ਬਿਨਾਂ ਕਿਸੇ ਹੋਰ ਪਾਸੇ ਜਾਂਦਾ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਹੈ ਹੀ ਗੁਰੂ ਨਾਨਕ ਇਹਨਾਂ ਦਾ। ਅਸੀਂ ਗੁਰੂ ਨਾਨਕ ਖੋਹ ਲਿਆ ਇਹਨਾਂ ਲੋਕਾਂ ਤੋਂ। ਅਸੀਂ ਵੱਡੇ ਵੱਡੇ ਗੁਰਦੁਆਰੇ ਬਣਾ ਲਏ, ਖੋਹ ਲਿਆ ਬਾਬਾ ਨਾਨਕ। ਬਾਬਾ ਨਾਨਕ ਆ ਵੱਡੇ ਵੱਡੇ ਅਮੀਰਾਂ ਦਾ ਨਹੀਂ ਹੈ। ਬਾਬਾ ਨਾਨਕ ਆ ਜਿਹੜੇ ਗੁਰਦੁਆਰਿਆਂ ਤੇ ਕਾਬਜ ਬੈਠੇ ਨੇ, ਇਹਨਾਂ ਦਾ ਬਾਬਾ ਨਾਨਕ ਨਹੀਂ ਹੈ, ਜਿਨ੍ਹਾਂ ਨੂੰ ਤੁਸੀਂ ਭੰਗੀ ਸਮਾਜ ਕਹਿ ਕੇ ਦੁਰਕਾਰਦੇ ਹੋ। ਕਿਸੇ ਨੂੰ ਰਵਿਦਾਸੀਏ ਕਹਿ ਦਿੱਤਾ, ਕਿਸੇ ਨੂੰ ਚਮਾਰ ਕਹਿ ਦਿੱਤਾ, ਇਹਨਾਂ ਦਾ ਬਾਬਾ ਅਸਲੀ ਨਾਨਕ ਆ, ਤੁਹਾਡਾ ਬਾਬਾ ਨਾਨਕ ਨਹੀਂ ਹੈ। ਬਾਬੇ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਜੀ ਤੱਕ ਗੁਰੂ ਨਾਨਕ ਨੇ ਕੀ ਕਿਹਾ ਸੀ? ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ। ਗੁਰੂ ਨਾਨਕ ਕਹਿਣ ਲੱਗੇ ਮੈਂ ਇਹਨਾਂ ਦੇ ਨਾਲ ਆ, ਵੱਡਿਆ ਸਿਉ ਕਿਆ ਰੀਸ, मैं ਵੱਡੇ व्यक्ति के साथ नहीं है, मैं झाड़ू पोछा मारने वाले का guru हूं। ਗੁਰੂ ਗੋਬਿੰਦ ਸਿੰਘ ਜੀ ਨੇ क्या किया था? इन गरीब सिखन को देऊं पातशाही, याद करे हमरी गुरियाई। मैं इन गरीब सिखों को बादशाह बनाकर जाऊंगा, इनको सरदार बनाऊंगा मैं। आज यही लोग हम दूर कर रहे हैं, कोई नहीं दूर कर रहा है, हम कोई प्रचारक नहीं आता यहाँ पे। ਕਿ ਸੰਗਤ ਜੀ ਸੱਚ ਕਹਿੰਦੇ ਆ, ਮੈਂ ਸੱਚ ਕਹਿਣਾ, ਬਰਕਤਾਂ ਤੁਹਾਨੂੰ ਖੁਦ ਪਤਾ ਲੱਗ ਜਾਣਗੀਆਂ। ਮਹੀਨੇ 'ਚ ਇੱਕ ਦਿਨ ਮਨਾਉਣਾ ਸ਼ੁਰੂ ਕਰ ਦਿਓ, ਉਹ ਤੁਸੀਂ ਦੇਖਣਾ। ਪੂਰਨਮਾਸ਼ੀ ਕਰ ਦਿਓ। ਵੈਸੇ ਆਪਾਂ ਇਹ ਨਹੀਂ ਕਹਿੰਦੇ ਵੀ ਦਿਹਾੜਾ ਕੋਈ ਚੰਗਾ ਹੁੰਦਾ ਜਾਂ ਮਾੜਾ ਹੁੰਦਾ, ਇੱਕ ਸਿਰਫ ਆਪਾਂ ਨੂੰ ਯਾਦ ਰਹਿ ਜਾਂਦਾ ਵੀ ਚਲੋ ਸੰਗਰਾਂਦ ਆਪਾਂ ਇੱਥੇ ਰੱਖ ਲੈਂਦੇ ਹਾਂ। ਆਪਾਂ ਪੂਰਨਮਾਸ਼ੀ ਹਰ ਹਰ ਮਹੀਨੇ ਪੂਰਨਮਾਸ਼ੀ ਇੱਕ ਲੰਗਰ ਆਪਾਂ ਛੋਟਾ ਜਿਹਾ ਇੱਥੇ ਕਰਿਆ ਕਰੀਏ। ਬੜੀ ਮੈਂ ਕਹਿੰਦਾ ਵੀ ਇੱਕ ਸਾਲ ਕਰਕੇ ਦੇਖ ਲਓ, ਇੱਕ ਸਾਲ ਤੋਂ ਬਾਅਦ ਬਰਕਤਾਂ ਤੁਸੀਂ ਦੇਖ ਲਿਓ, ਤੁਹਾਡੇ ਘਰ ਭਰ ਜਾਣਗੇ। ਕਿਹੜੀ ਕਿਹੜੀ ਸੰਗਤ ਚਾਹੁੰਦੀ ਹੈ ਵੀ ਇਹ ਤੋਂ ਅੱਜ ਸਾਢੇ ਪੰਜ ਸੌ ਸਾਲ ਆਪਾਂ ਦੁਬਾਰਾ ਸਾਢੇ ਪੰਜ ਸੌ ਸਾਲਾਂ ਬਾਅਦ ਉਹ ਲੰਗਰ ਸ਼ੁਰੂ ਕਰ ਦਈਏ ਦੁਬਾਰਾ? ਕਿਹੜੀ ਕਿਹੜੀ ਸੰਗਤ ਚਾਹੁੰਦੀ ਹੈ? ਦੋਨੇ ਹੱਥ ਖੜੇ ਕਰਕੇ ਕਰੋ ਨਾ ਵਾਦਾ। यहाँ की संगत, यहाँ का जो पूरा समाज गुरु नानक की सिक्खी अपना रहा है। हिंदी में, मराठी में हम जपजी साहब का पाठ भेज देंगे आपको, हिंदी में किताबें भेज देंगे पढ़ने के लिए। भाई साहब क्या कह रहे हैं, यहाँ पे छोटे छोटे झोपड़े थे, छोटे छोटे झोपड़े थे, गरीबी थी, लेकिन गुरु नानक यार गरीबों का, गुरु नानक देव जी ने बांह पकड़ी, आज दो दो मंजिल घर बने हुए हैं।
सतनाम श्री वाहेगुरु। हमारा बोलना ऐसा आ रहा है आपको, जितने आप लोग आए, हमारा सबसे बड़ा ये बहुत बड़ा उपकार होगा आपका।
वाहेगुरु। आप लोग सोचते हैं कि हम भंगी समाज के लोग हैं कि यहाँ सारे बातें ऐसी कुछ चलती है, ऐसा कुछ भी नहीं। यहाँ पे यहाँ एकदम श्रद्धा और विचार से एकदम हमारे जो बच्चे, हमारे घर के बुजुर्ग, पुराने लोग जो हमारे।
ਹੋਣਾ ਚਾਹੀਏ ਨਾ ਜਹਾਂ ਪੇ ਗੁਰੂ ਨਾਨਕ ਕੀ ਕਿਰਪਾ। ਮੋਬਾਈਲਾਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਵਸਿਆ ਹੋਇਆ, ਇਹਨਾਂ ਦੇ ਮੋਬਾਈਲਾਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਹੈ। ਹੋਰ ਹੋਰ ਕਿੱਦਾਂ ਦੀ ਹੁੰਦੀ ਹੈ ਸਿੱਖੀ, ਮੁਝੇ ਬਤਾ तो दो कैसी होती है सिक्खी? कि बड़ा सारा चोला डाल लिया, पखंडी बन गया, बहुत सिख होते हैं, वो नहीं है। बड़ी बड़ी माले डाल के सिख होता है, नहीं, ये किरती सिख है। पूरे यहाँ के शहर के ये सफाई कर्मचारी नहीं है, ये कचरे वाले नहीं है, कचरे वाले हम हैं जो कचरा फेंकते हैं, ये तो संभालते हैं जाकर, ये तो स्वच्छ रखते हैं। ये मुझे भाई साहब बोल रहे थे कि हम भंगी बोलते हैं, मैं एक बात बोलूं, वाल्मीकि समाज बोलते हैं, मैं बोलूं कि हमारे पास नहीं आते, मैं तो गुरु नानक देव जी के मानने वालों को चरण स्पर्श करने के लिए भी तैयार हूं, जो गुरु नानक का सिख है।
वाल्मीकि समाज। आप आए हमारे।
ਵਾਹਿਗੁਰੂ। ਅਸੀਂ ਸੁਖਮਨੀ ਸੁਸਾਇਟੀ ਦੀਆਂ ਭੈਣਾਂ ਨੂੰ ਇੱਥੇ ਲੈ ਕੇ ਆਉਂਦਾ ਵੀ ਇੱਕ ਦਿਨ ਮਨਾਉਣਾ ਸ਼ੁਰੂ ਕਰੋ।
लेडीज संगत का विचार है, जैसे महीने में एक उपराला करेंगे, सारी संगत आकर के कीर्तन करेंगी ਅਤੇ संगत को निहाल करेंगी।
और मैं अरदास करता हूं आज गुरु नानक साहब जी, आज इन्होंने उपराला शुरू कर लिया, इनको बस मैंने मांगा था गुल, गुलिस्तां मिल गया, मैंने मांगा था कतरा, दरिया मिल गया। अजब तेरी रहमत मैं कैसे कहूं, मैंने मांगा था क्या और क्या मिल गया। पता नहीं कौन सी रहमतें गुरु साहब जी को। मोहताज है जे सारा जमाना उसका, कतरे उसके हैं, दाना दाना उसका। अफसोस कि तुम्हें मांगना ना आया, जारी है खुला है हर वक्त खजाना उसका, खुला है हर वक्त खजाना उसका, मांग लो जहां से। ਤੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਬੰਦ ਹੈ ਉਹ ਤੁਹਾਡੀ ਡਿਊਟੀ ਲਗਾ ਦਿੱਤੀ ਹੈ, ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਇੱਥੇ ਬਣਾ ਕੇ ਲਿਆਇਆ ਕਰੋ। ਪਹਿਲੀ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਦਾਸ ਵੱਲੋਂ ਭੇਟਾ ਦਿੱਤੀ ਗਈ ਕਿ ਇਸ ਵਾਰ ਪੂਰਨਮਾਸ਼ੀ ਵਾਲੇ ਦਿਨ ਪਹਿਲੀ ਕੜਾਹ ਪ੍ਰਸ਼ਾਦ ਦੀ ਸੇਵਾ ਦਾਸ ਵੱਲੋਂ। ਪਹਿਲਾ ਪ੍ਰੋਗਰਾਮ ਰੱਖ ਰਹੇ ਹੋ ਨਾ ਜੀ, ਉਸ ਦੀ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਪਹਿਲੀ ਦੇਗ ਕੜਾਹ ਪ੍ਰਸ਼ਾਦ ਦੀ ਉਹ ਦਾਸ ਵੱਲੋਂ ਤੁਸੀਂ ਨੇ ਇੱਥੇ ਭੈਣ ਜੀ ਪਹਿਲੀ ਕੜਾਹ ਪ੍ਰਸ਼ਾਦ ਦੀ ਦੇਗ। ਉਦੋਂ ਬਾਅਦ ਅੱਜ ਇਸ ਅਸਥਾਨ ਦੇ ਉੱਤੇ ਸੇਵਾ ਸੰਭਾਲ ਲੋਕਲ ਕਮੇਟੀ ਵੱਲੋਂ ਕਰ ਲਿੱਤੀ ਗਈ ਹੈ।
ਹੁਣੇ ਗਿਆਨੀ ਭਗਵਾਨ ਸਿੰਘ ਜੀ ਖੋਜੀ ਪਟਿਆਲਾ ਵਾਲੇ ਜੀ ਨੇ ਜੋ ਜੋ ਸ਼ਬਦ ਕਹੇ ਨੇ, ਜੋ ਜੋ ਆਪਣੇ ਵਿਚਾਰ ਰੱਖੇ ਨੇ, ਉਹਨਾਂ ਤੇ ਪ੍ਰਬੰਧਕ ਕਮੇਟੀ ਗੌਰ ਕੀਤਾ ਜਾਏਗਾ। ਅਸੀਂ ਵਚਨ ਦਿੰਦੇ ਹਾਂ ਭਾਈ ਸਾਹਿਬ ਜੀ ਨੂੰ, ਤੁਸੀਂ ਨੈਕਸਟ ਟਾਈਮ ਜਿਸ ਵੇਲੇ ਵੀ ਆਓਗੇ, ਕੁਛ ਨਾ ਕੁਛ ਇੱਥੇ ਚੇਂਜ ਕੀਤਾ ਹੋਇਆ ਪਾਓਗੇ।
ਬੋਲੇ।
ਇਹ ਤਾਂ ਬੜੀ ਕਿਰਪਾ ਜੀ, ਇਹੋ ਜਿਹੇ ਬਜ਼ੁਰਗ ਸਾਨੂੰ ਚਾਹੀਦੇ ਨੇ। ਬਜ਼ੁਰਗ ਨਹੀਂ, ਯੰਗ ਨੇ ਜੀ ਇਹ। ਇਹ ਇਹ ਕਿਰਪਾ ਹੋਰ ਕਿਹਨਾਂ ਤੇ ਹੋਣੀ? ਮੈਂ ਤਾਂ ਬੜੀ ਦੂਰ ਬੈਠਾ, ਇਹਨਾਂ ਤੇ ਕਿਰਪਾ ਹੋਈ। ਇਹਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਆਏ, ਗੁਰੂ ਨਾਨਕ ਸਾਹਿਬ ਨੇ ਆਹ ਬਚਨ ਕਢਾਏ ਇਹਨਾਂ ਦੇ ਵਿੱਚ। ਇਹਨਾਂ ਲੋਕਾਂ ਨੂੰ ਇਹ ਵੀ ਕਿਹਾ ਗਿਆ ਕੁਝ ਲੋਕਾਂ ਵੱਲੋਂ ਆ ਕਰਕੇ ਵੀ ਇਹ ਜਗ੍ਹਾ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਦੂਜੀ ਜਗ੍ਹਾ ਦੇ ਦਿੰਦੇ ਹਾਂ। ਪਰ ਇਹ ਲੋਕ ਕਹਿੰਦੇ ਨਹੀਂ, ਸਾਡੇ ਕੋਲੋਂ ਸਾਡਾ ਗੁਰੂ ਨਾਨਕ ਨਾ ਖੋਹੋ, ਸਾਡੇ ਗੁਰੂ ਨਾਨਕ ਨੂੰ ਸਾਡੇ ਕੋਲੋਂ ਦੂਰ ਨਾ ਕਰੋ।
ये पूरा मोहल्ला मांग रहे थे वो लोग पंजाब वाले, पर हमारे बुजुर्ग लोगों ने ये नहीं दिए ये मोहल्ला।
ਅੱਛਾ,
तुमको कॉलोनी बना के दे देते हैं, हमारे बुजुर्ग लोगों ने नहीं दिए, कहीं और बनाओ। यहाँ स्वयं गुरु महाराज यहाँ आके गए, यहाँ आके गए।
जहाँ आके गए, ਵਾਹਿਗੁਰੂ।
जब वो नांदेड़ साहब जा रहे थे ना, हुजूर साहब जा रहे थे, हाँ, तो पहले यहाँ स्थान पे, यहाँ ये बहुत छोटा था ये, तो अपने भगत सिंह साहब बूटी प्लाट वाले, उन्होंने हमारे प्रेम बारी जी सेक्रेटरी थे समाज के, हमारे कार्यकर्ता थे वो समाज के, उन्होंने लग लग के उन्होंने यहाँ लेकर आए उनको।
ਹਜ਼ੂਰ ਸਾਹਿਬ ਗਏ ਆ ਗੁਰੂ ਨਾਨਕ ਸਾਹਿਬ ਜੀ, ठीक है। हाँ हाँ।
यहाँ गुरुद्वारा है छोटा सा, यहाँ बहुत बहुत नीचे था ये, फिर भर्ती डाले ये बना, उन्होंने ये सब बना के दी।
तो अब अब आप क्या चाहते हैं, आपकी आपकी सोच है?
हम तो सेवा करते हैं ग्रंथ साहब की, पाठ बानी, अरदास वगैरह ये सब करते, मैं भी करता, ये हमारे पिताजी भी करते।
हाँ हाँ हाँ। ਸੰਗਤ ਜੀ, ਮੈਂ ਇੱਕ ਬੇਨਤੀ ਕਰਾਂ, ਅਸੀਂ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹੈਗੇ ਸਾਰੇ ਕਿ ਨਹੀਂ ਮੰਨਦੇ? ਬੋਲੋ। ਸਾਡੇ ਬਿਲਕੁਲ ਨੇੜੇ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਹੀ ਨੇ। ਇਹਨਾਂ ਲਈ ਸੱਚਖੰਡ ਦਾ ਕਮਰਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਬੋਲੋ। ਸੱਚਖੰਡ ਦਾ ਕਮਰਾ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ? ਤੇ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਸਾਡੇ ਸਿੱਖ ਸਮਾਜ ਦੀ। ਸਾਡੇ ਇਸ ਇਲਾਕੇ ਦੇ ਵਿੱਚ ਜਿੱਥੇ ਤੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਆਵਾਜ਼ ਜਾਂਦੀ ਹੈ, ਅਸੀਂ ਸ਼ਰਾਬ, ਤਮਾਕੂ, ਮੀਟ, ਮੱਛੀ ਤੱਕ ਸਾਡੇ ਮੁਹੱਲੇ ਵਿੱਚ ਨਹੀਂ ਆਉਂਦਾ।
आपको बोलते हुए हमको इतनी खुशी होती है कि ये मोहल्ला ऐसा है कि यहाँ मांस मटन दारू वारू बीड़ी सिगरेट पीने वाला तंबाकू खाने वाला कोई नहीं।
ਬੋਲੇ ਸੋ ਨਿਹਾਲ।
सब क्रिया का सब बच्चे इसमें अपने गुरु महाराज के इसमें सेवा में है लगे हुए।
ਇੰਨਾ ਭੈ, ਇੰਨਾ ਸਤਿਕਾਰ, ਕਿਵੇਂ ਸਾਡੇ ਕੋਲੋਂ ਦੂਰ ਰਹਿ ਗਏ ਨੇ ਲੋਕ, ਕਿਵੇਂ ਇਹਨਾਂ ਲੋਕਾਂ ਨੂੰ ਤੋੜ ਰੱਖਿਆ ਅਸੀਂ ਨੇ। ਸੋ ਅਸੀਂ ਕਮੇਟੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਇਸ ਅਸਥਾਨ ਦੀ ਅਸੀਂ ਸੇਵਾ ਸੰਭਾਲ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਅਸਥਾਨ ਦੀ ਵੀ ਸੇਵਾ ਸੰਭਾਲ ਹੋਏਗੀ। ਇਹ ਮਹਾਰਾਸ਼ਟਰਾ ਦੇ ਵਿੱਚ ਸ਼ਹਿਰ ਦਾ ਨਾਮ ਹੈ ਅਮਰਾਵਤੀ ਦੇ ਵਿੱਚ, ਜਗ੍ਹਾ ਦਾ ਨਾਮ ਹੈ ਔਰੰਗਪੁਰਾ, ਔਰ ਇਹਦੇ ਨਾਲ ਹੀ ਇੱਕ ਬਹੁਤ ਵੱਡਾ ਕਿਲ੍ਹਾ ਮੌਜੂਦ ਹੈ। ਜਦੋਂ ਅਸੀਂ ਇਸ ਕਿਲ੍ਹੇ ਨੂੰ ਜਾ ਕੇ ਵੇਖਿਆ, ਇਹ ਕਿਲ੍ਹੇ ਦਾ ਗੇਟ ਹੈ, ਜਿਹੜੇ ਸਟਰਕਚਰ ਅਨੰਦਪੁਰ ਸਾਹਿਬ ਦੇ ਨਾਲ ਕਿਲ੍ਹਿਆਂ ਦਾ ਮਿਲਦਾ ਥ੍ਰੀ ਗਨ ਪੁਆਇੰਟ ਦਾ, ਸੋ ਇਹ ਕਿਲ੍ਹਾ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਨਾਲ ਮੈਚ ਕਰਦਾ। ਇਹਦੇ ਨੇੜੇ ਤੇੜੇ ਕੁਝ ਸ਼ਿਕਲੀਗਰ ਪਰਿਵਾਰ ਤੇ ਕੁਝ ਵਣਜਾਰੇ ਪਰਿਵਾਰ ਵਸਦੇ ਨੇ। ਗੁਰੂ ਨਾਨਕ ਸਾਹਿਬ ਜੀ ਜਿੱਥੇ ਗਏ, ਉੱਥੇ ਵਣਜਾਰੇ ਪਰਿਵਾਰਾਂ ਦੇ ਵੀ ਟਾਂਡੇ ਮੌਜੂਦ ਨੇ, ਮਿਲ ਜਾਂਦੇ ਨੇ। ਗੁਰੂ ਨਾਨਕ ਸਾਹਿਬ ਜੀ ਦੀ ਦੂਰ ਅੰਦੇਸ਼ੀ ਕਿੰਨੀ ਵੱਡੀ ਸੀ, ਸ਼ਿਕਲੀਗਰਾਂ ਨੂੰ ਜੋੜਨਾ, ਵਣਜਾਰਿਆਂ ਨੂੰ ਜੋੜਨਾ ਤੇ ਵਣਜਾਰਿਆਂ ਨੇ ਕਿਲ੍ਹੇ ਵੀ ਬਣਾਉਣੇ। ਲੱਖੀ ਸ਼ਾਹ ਵਣਜਾਰੇ ਦੀ ਗੱਲ ਆਉਂਦੀ ਹੈ, ਮੱਖਣ ਸ਼ਾਹ ਲੁਬਾਣੇ ਦੀ ਗੱਲ ਆਉਂਦੀ ਹੈ, ਪਰ ਖੋਜ ਅਧੀਨ ਇਹ ਸਭ ਕੁਝ ਸਾਡੇ ਇਤਿਹਾਸ ਦੇ ਪੰਨਿਆਂ ਤੋਂ ਵਿਛੜਦਾ ਜਾ ਰਿਹਾ ਹੈ। ਲੋੜ ਹੈ ਐਸੇ ਅਸਥਾਨਾਂ ਨੂੰ ਉਜਾਗਰ ਕਰਨਾ, ਪੰਥ ਦੇ ਸਾਹਮਣੇ ਲੈ ਕੇ ਆਉਣਾ। ਕੋਈ ਤਾਂ ਪੰਥ ਦਰਦੀ ਇਹਨਾਂ ਅਸਥਾਨਾਂ ਤੇ ਪਹੁੰਚੇਗਾ। ਸੋ khojvichar ਟੀਮ ਇਸ ਅਸਥਾਨ ਦੇ ਉੱਤੇ ਪਹੁੰਚ ਗਏ, ਇਸ ਅਸਥਾਨ ਨੂੰ ਵੀ ਉਜਾਗਰ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਐਸੇ ਅਸਥਾਨ ਲੈ ਕੇ ਆਵਾਂਗੇ ਜਿਹੜੇ ਅਸਥਾਨ ਭੁੱਲੇ ਵਿਸਰੇ ਨੇ, ਸਾਡੇ ਕੋਲੋਂ ਦੂਰ ਨੇ। ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਆਪ ਜੀ ਇਹ ਪ੍ਰੋਗਰਾਮ ਲੜੀਵਾਰ ਵੇਖ ਰਹੇ ਹੋ। ਸੋ ਇਸ ਇਤਿਹਾਸ ਨੂੰ ਅਸੀਂ ਇੱਥੇ ਰੋਕਦੇ ਹਾਂ ਜੀ। ਅਗਲੀ ਵੀਡੀਓ ਵਿੱਚ ਇਸੇ ਇਤਿਹਾਸ ਨੂੰ ਅੱਗੇ ਲੈ ਕੇ ਚੱਲਾਂਗੇ। ਅਗਲਾ ਐਪੀਸੋਡ, ਅਗਲਾ ਇਤਿਹਾਸ ਦੇਖਣਾ ਨਾ ਭੁੱਲਣਾ। ਬੜੀ ਜਲਦੀ ਅਸੀਂ ਇੱਕ ਯਾਤਰਾ ਆਰੰਭ ਕਰਨ ਲੱਗੇ ਹਾਂ ਜੋ ਕਿ ਸੰਪੂਰਨ ਜੀਵਨੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਏਗੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਤੋਂ ਲੈ ਕੇ ਸ਼ਹੀਦੀ ਤੱਕ ਦਾ ਸਾਰਾ ਸਫ਼ਰ ਅਸੀਂ ਤੈਅ ਕਰਾਂਗੇ ਔਰ ਆਪ ਜੀ ਤੱਕ ਉਹ ਯਾਤਰਾ ਲੈ ਕੇ ਆਵਾਂਗੇ ਜੀ। ਜੁੜੇ ਰਹਿਣਾ, ਅਸ਼ੀਰਵਾਦ ਦੇਣਾ ਕਿ ਇੱਕ ਹੌਸਲੇ ਦੇ ਨਾਲ ਅਸੀਂ ਹੋਰ ਸਥਾਨਾਂ ਨੂੰ ਖੋਜ ਕੇ ਆਪ ਜੀ ਦੇ ਸਾਹਮਣੇ ਲੈ ਕੇ ਆਈਏ ਔਰ ਇੱਕ ਵੱਡੀ ਟੀਮ ਬਣਾਈਏ। ਸੋ ਉਹਦੇ ਵਿੱਚ ਬਹੁਤ ਵੱਡੀ ਇੱਕ ਸਹਿਯੋਗ ਦੀ ਲੋੜ ਪੈਣੀ ਹੈ ਜੀ। ਜਿਹੜੇ ਵੀਰ, ਸੰਗਤਾਂ, ਕਮੇਟੀਆਂ ਸਾਡੇ ਨਾਲ ਜੁੜਨਾ ਚਾਹੁੰਦੀਆਂ ਨੇ, ਸਹਿਯੋਗ ਕਰਨਾ ਚਾਹੁੰਦੀਆਂ ਨੇ ਤਾਂ ਕਿ ਇਹਨਾਂ ਸਥਾਨਾਂ ਨੂੰ ਖੋਜ ਕੇ ਤੁਹਾਡੇ ਤੱਕ ਲੈ ਕੇ ਆਉਂਦਾ ਜਾਵੇ, ਤੋ ਇਹਨਾਂ ਨੰਬਰਾਂ ਦੇ ਉੱਤੇ ਕਾਲ ਜ਼ਰੂਰ ਕਰ ਸਕਦੀਆਂ ਨੇ ਜੀ। ਤੁਹਾਡਾ ਆਪਣਾ ਵੀ ਡਾਕਟਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।